ਇੱਕ ਨਾ ਸੰਤ ਨੇ ਅੰਮ੍ਰਿਤਸਰ ਦੀ ਧਰਤੀ ਤੇ ਤੇ ਉਹ ਇੱਕ ਦਿਨ ਸੰਗਤ ਵਿੱਚ ਇਸ ਤਰ੍ਹਾਂ ਬਚਨ ਕਰ ਰੇ ਸੀ ਆਮ ਕਰਕੇ ਕਹਿੰਦੇ ਸੰਗਤ ਜੀ ਮਾਇਆ ਗੁਰੂ ਦੀ ਐ ਦਸਵੰਦ ਕੱਢਿਆ ਕਰੋ ਤੇ ਇੱਕ ਬੱਚਾ ਉਹ ਕਹਿੰਦਾ ਬਾਬਾ ਜੀ ਤੁਸੀਂ ਕਿਹਾ ਮਾਇਆ ਗੁਰੂ ਦੀ ਐ ਦਸਵੰਦ ਕੱਢਿਆ ਕਰੋ ਮੇਰਾ ਇੱਕ ਸਵਾਲ ਹੈ ਮਹਾਪੁਰਸ਼ ਕਹਿੰਦੇ ਕੀ ਸਵਾਲ ਹੈ ਕਹਿੰਦਾ ਤੁਸੀਂ ਕਿਹਾ ਮਾਇਆ ਗੁਰੂ ਦੀ ਐ ਦਸਵੰਦ ਕੱਢਿਆ ਕਰੋ ਤੇ ਬਾਬਾ ਜੀ ਜਿਹੜਾ ਕਰਜ਼ਾ ਚੜਿਆ ਕਰਜ਼ਾ ਕਿਹਦਾ ਹੈ ਕਹਿੰਦਾ ਜੇ ਮਾਇਆ ਗੁਰੂ ਦੀ ਐ ਫਿਰ ਕਰਜ਼ਾ ਕਿਦਾ ਹੋਇਆ ਤੇ ਮਹਾਪੁਰਸ਼ ਕਹਿੰਦੇ ਫਿਰ ਤੂੰ ਕਰਜ਼ਾ ਵੀ ਗੁਰੂ ਦਾ ਹੀ ਸਮਝ ਤੂੰ ਜਦੋਂ ਕਰਜ਼ਾ ਵੀ ਗੁਰੂ ਦਾ ਸਮਝ ਲਿਆ ਤੇ ਸਤਗੁਰ ਆਪਣੇ ਆਪ ਹੀ ਫਿਰ ਤੇਰੇ ਸਾਰੇ ਕਰਜ਼ੇ ਉਤਾਰ ਦੋਵੇਗਾ ਸ਼ਬਦ ਆਉਂਦਾ ਗੁਰਬਾਣੀ ਦੇ ਵਿੱਚ ਜਿਹਦੇ ਤੇ ਕਰਜ਼ਾ ਚੜ੍ਹਿਆ ਹੋਵੇ ਨਾ 41 ਦਿਨ ਲਗਾਤਾਰ ਇੱਕ ਸ਼ਬਦ ਆਉਂਦਾ ਕਰਜ਼ ਉਤਾਰਿਆ ਸਤਗੁਰੂ ਕਰ ਆਹਰ ਆਪ